ਸਤਿ ਸ਼੍ਰੀ ਅਕਾਲ ਦੋਸਤੋ, Honey Csc Center ਦੇ ਉੱਪਰ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ। ਇੱਕ ਨਵੀਂ ਜਿਹੜੀ ਹੈਗੀ ਜੀ ਵਿਸ਼ੇਸ਼ ਖਬਰ ਲੈ ਕੇ ਆਏ ਜੀ, ਉਹ ਸਾਰੇ ਵਿਦਿਆਰਥੀਆਂ ਦੇ ਲਈ ਜਿਹੜੇ ਬਾਰ੍ਹਵੀਂ ਦੇ ਜਿਹੜੇ ਹੈਗੇ ਨੇ ਜੀ ਐਗਜ਼ਾਮ ਦੇ ਚੁੱਕੇ ਨੇ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਗੱਲ ਕਰਦੇ ਹਾਂ ਜੀ ਮੋਹਾਲੀ ਦੀ, ਤੇ ਜਿਹੜੇ ਬੱਚਿਆਂ ਨੇ ਬਾਰ੍ਹਵੀਂ ਜਮਾਤ ਦੇ ਜਿਹੜੇ ਹੈਗੇ ਨੇ ਜੀ ਪੇਪਰ ਦਿੱਤੇ ਹੋਏ ਨੇ, ਉਹਨਾਂ ਲਈ ਇੱਕ ਵਿਸ਼ੇਸ਼ ਖਬਰ ਇਹ ਹੈ ਕਿ ਲਗਭਗ ਕੱਲ ਨੂੰ ਜਿਹੜਾ ਹੈਗਾ ਜੀ ਉਹਨਾਂ ਦਾ ਨਤੀਜਾ ਬੋਰਡ ਦੇ ਵੱਲੋਂ ਐਲਾਨ ਦਿੱਤਾ ਜਾਊਗਾ। ਬਾਰ੍ਹਵੀਂ ਦੇ ਜਿਹੜੇ ਨਤੀਜੇ ਨੇ ਜੀ, ਉਹਦੀ ਉਡੀਕ ਦੇ ਵਿੱਚ ਬੈਠੇ ਨੇ ਬਹੁਤ ਸਾਰੇ ਵਿਦਿਆਰਥੀ, ਕਿਉਂਕਿ ਬਹੁਤ ਸਾਰੀਆਂ ਆਸਾਂ ਲਾਈਆਂ ਹੁੰਦੀਆਂ ਨੇ ਤੇ ਪਰਸੈਂਟੇਜ ਦੇ ਹਿਸਾਬ ਦੇ ਨਾਲ ਹੀ ਆਪਾਂ ਨੂੰ ਜਿਹੜਾ ਹੈਗਾ ਜੀ ਕੋਈ ਕੋਰਸ ਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ ਜੀ ਦਾਖਲਾ ਮਿਲਣਾ ਹੁੰਦਾ ਹੈ ਤੇ ਆਪਾਂ ਨੇ ਆਪਣਾ ਫਿਊਚਰ ਡਿਸਾਈਡ ਕਰਨਾ ਹੁੰਦਾ ਹੈ। ਸੋ ਦੋਸਤੋ, ਜਿਹੜੀਆਂ ਬਾਰ੍ਹਵੀਂ ਦੇ ਵਿੱਚ ਸਟਰੀਮਾਂ ਸੀਗੀਆਂ ਜੀ, ਕਮਰਸ, ਆਰਟਸ, ਮੈਡੀਕਲ ਤੇ ਨਾਨ ਮੈਡੀਕਲ ਹੈ, ਇਹ ਚਾਰ ਸਟਰੀਮਾਂ ਦੇ ਵਿੱਚ ਜਿਹੜੇ ਵਿਦਿਆਰਥੀ ਸਾਰੇ ਪੜ੍ਹਦੇ ਨੇ, ਉਹ ਸਾਰੇ ਬਾਰ੍ਹਵੀਂ ਦੇ ਜਿਹੜਾ ਹੈਗਾ ਜੀ ਉਹਨਾਂ ਦਾ ਜਿਹੜਾ ਹੈਗਾ ਨਤੀਜਾ ਉਹ ਕੱਲ੍ਹ ਨੂੰ ਐਲਾਨ ਦਿੱਤਾ ਜਾਊਗਾ। ਪੂਰੀ ਪੂਰੀ ਉਮੀਦ ਹੈ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਬਾਰ੍ਹਵੀਂ ਦੀਆਂ ਵੱਖ-ਵੱਖ ਸਟਰੀਮਾਂ ਵਿੱਚ ਵਿਦਿਆਰਥੀ ਦੀਆਂ ਲਈਆਂ ਗਈਆਂ ਪ੍ਰੀਖਿਆਵਾਂ ਦੇ ਨਤੀਜੇ ਭਲਕੇ ਐਲਾਨ ਐਲਾਨੇ ਜਾਣਨ ਦੀ ਜਾਣ ਦੀ ਸੰਭਾਵਨਾ ਹੈ। ਬੋਰਡ ਦੇ ਨਤੀਜੇ ਜਾਰੀ ਕਰਨ ਦੀ ਮਿਤੀ ਦਾ ਭਾਵੇਂ ਅਧਿਕਾਰਤ ਤੌਰ ਤੇ ਕੋਈ ਜਿਹੜਾ ਹੈਗਾ ਜੀ ਕੋਈ ਨਹੀਂ ਆਇਆ ਹੈਗਾ ਤੇ ਬਟ ਲਗਭਗ ਪੂਰੀ ਪੂਰੀ ਜਾਣਕਾਰੀ ਹੈ ਕਿ ਕੱਲ੍ਹ ਨੂੰ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਾਂ ਹੈਗਾ ਜੀ ਇੱਕ ਮਈ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੈਗਾ ਜੀ ਨਤੀਜੇ ਬਾਰ੍ਹਵੀਂ ਕਲਾਸ ਦੇ ਐਲਾਨ ਦਿੱਤੇ ਜਾਣਗੇ। ਜਿਹੜੇ ਵਿਦਿਆਰਥੀ ਨੇ ਜੀ ਸਿੱਖਿਆ ਬੋਰਡ ਵੱਲੋਂ ਫਰਵਰੀ ਮਾਰਚ ਦੋ ਹਜ਼ਾਰ ਚੌਵੀ ਵਿੱਚ ਕਰਵਾਈ ਗਈ ਸੀਨੀਅਰ ਸੈਕੰਡਰੀ ਦੀ ਪ੍ਰੀਖਿਆ ਵਿੱਚ ਸ਼ਾਮਲ ਹੋਏ ਸਨ, ਉਹ ਆਪਣਾ ਨਤੀਜਾ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਦੇਖ ਸਕਦੇ ਨੇ ਜੀ। ਬੋਰਡ ਦੀ ਜਿਹੜੀ ਸਾਈਟ ਹੈ ਜੀ, ਉਹ ਹੈਗੀ ਹੈ W W W dot P S E B dot A C dot I N. ਸੋ ਦੋਸਤੋ, ਦੁਬਾਰਾ ਫਿਰ ਦੁਹਰਾ ਦਿੰਦੇ ਹਾਂ ਜੀ, W W W P S E B dot I N A C dot I N ਇਹ ਸਰਕਾਰੀ ਵੈਬਸਾਈਟ ਹੈ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ, ਤੇ ਇਹਦੇ ਤੇ ਜਾ ਕੇ ਤੁਸੀਂ ਜਿਹੜਾ ਹੈਗਾ ਜੀ ਨਤੀਜਾ ਆਪਣਾ ਦੇਖ ਸਕਦੇ ਹੋ ਲਗਭਗ ਕੱਲ੍ਹ ਨੂੰ ਜਾਂ ਤੀਹ ਤਰੀਕ, ਤੀਹ ਅਪ੍ਰੈਲ ਨੂੰ ਜੀ ਦਿਨ ਹੈਗਾ ਜੀ ਆਪਣਾ ਮੰਗਲਵਾਰ, ਜਾਂ ਤੁਸੀਂ ਦਿਨ ਬੁੱਧਵਾਰ ਨੂੰ ਇੱਕ ਮਈ ਨੂੰ ਜਿਹੜਾ ਆਪਣਾ ਨਤੀਜਾ ਜੀ ਉਹ ਬੋਰਡ ਦੀ ਵੈਬਸਾਈਟ ਤੇ ਦੇਖ ਪਾਓਗੇ। ਸੋ ਦੋਸਤੋ, ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ, ਚੈਨਲ ਨਾਲ ਜੁੜੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀ ਸਰਕਾਰੀ ਸਕੀਮਾਂ ਦੇ ਲਈ, ਸਰਕਾਰੀ ਨੌਕਰੀਆਂ ਦੇ ਲਈ ਜਿਹੜੀ ਹੈਗੀ ਜਾਣਕਾਰੀ ਅਸੀਂ ਪਾਉਂਦੇ ਰਹਿੰਦੇ ਆ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।